ਉਹਨਾਂ ਤੇ ਬਹਿੰਦੇ। ਇੱਕ ਖੁੰਡ ਚਰਚਾ ਕਹਿੰਦੇ ਉਹਨੂੰ। ਖੁੰਡ ਚਰਚਾ ਜਿਹੜਾ ਕਰਨ ਵਾਲੇ ਤਾਂ ਬਹੁਤ ਨੇ ਭਰਾਵੋ, ਪਰ ਸੰਘਰਸ਼ੀ ਲੋਕ ਥੋੜੇ ਹੁੰਦੇ ਨੇ। ਸੰਘਰਸ਼ੀ ਲੋਕ ਬਿਰਲੇ ਬਿਰਲੇ ਨਿਕਲਣਗੇ। ਜੇ ਹਰ ਇੱਕ ਬੰਦਾ ਉਹ ਖੁੰਡਾਂ ਵਾਲੀ ਚਰਚਾ 'ਚ ਨਾ ਪਵੇ। ਪਰ ਅਪੀਲ ਵੀ ਹੈ ਤੁਹਾਨੂੰ ਵੀ ਜਿੰਨਾ ਚਿਰ ਆਪਾਂ ਇਕੱਠੇ ਹੋ ਕੇ ਨਹੀਂ ਜਾਂਦੇ, ਤੁਰਦੇ, ਓਨਾ ਚਿਰ ਕੋਈ ਗੱਲ ਨਹੀਂ ਬਣਦੀ। ਕੱਲੇ ਕੱਲੇ ਤੋਂ ਕਿਸੇ ਤੋਂ ਨਹੀਂ ਜੰਗ ਜਿੱਤੀਦਾ। ਜੇ ਕੋਈ ਕਹੇ ਕੱਲਾ ਮੈਂ ਸੇਹਰਾ ਬਣਾ ਲੂੰਗਾ, ਭਰਾਵੋ, ਕੱਲੇ ਤੋਂ ਨਹੀਂ ਕਿਸੇ ਤੋਂ ਸੇਹਰਾ ਬਣਾਈਦਾ। ਜਿੰਨਾ ਚਿਰ ਆਪਾਂ ਸਾਰੇ ਇਕੱਠੇ ਹੋ ਕੇ ਜੰਗ ਨਹੀਂ ਲੜਦੇ। ਕਿ ਇੱਕ ਜਾਂਦੀ ਸੀ, ਚਾਹੇ ਸਾਰੀਆਂ ਜਾਂਦੀਆਂ ਸੀ, ਕੰਮ ਆਪਣਾ ਸਾਰਿਆਂ ਦਾ ਉਹੀ ਹੈ, ਕਿਉਂਕਿ ਫੌਜ ਹੁੰਦੀ ਹੈ ਜਿਹੜੀ, ਉਹ ਬਹੁਤ ਪ੍ਰਕਾਰ ਦੀ ਹੁੰਦੀ ਹੈ।
ਐਸੇ ਜਗ੍ਹਾ ਤੇ ਆਪਣੇ ਸਰਦੂਲਗੜ੍ਹ ਅਤੇ ਝੁਨੀਰ ਬਲਾਕ ਦੇ ਆਗੂ ਅਤੇ ਪਿੰਡ ਇਕਾਈਆਂ ਦੇ ਪ੍ਰਧਾਨ ਸਾਹਿਬਾਨ ਅਤੇ ਵੱਖ-ਵੱਖ ਜਥੇਬੰਦੀਆਂ ਚੋਂ ਆਏ ਸਾਰਿਆਂ ਨੂੰ ਜੀਓ ਆਇਆਂ ਕਹਿੰਦੇ ਆ, ਜੋ ਕਿ ਆਪਣੀ ਧਰਤੀ ਨਾਲ ਜੁੜੇ ਹੋਏ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਤੁਸੀਂ ਇੱਥੇ ਆਪਣਾ ਕੀਮਤੀ ਕੰਮ ਛੱਡ ਕੇ ਫੇਰ ਵੀ ਤੁਸੀਂ ਬਹੁਤ ਸਾਰੀ ਸੰਗਤ ਪਹੁੰਚੇ ਹੋ ਮੇਰੇ ਖਿਆਲ 'ਚ ਤਾਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਰਦਾਰ ਮਲੂਕ ਸਿੰਘ ਹੀਰਕੇ, ਉਹਨਾਂ ਦੀ ਡਿਊਟੀ ਲੱਗੀ ਹੈ, ਜੋ ਸੰਯੁਕਤ ਕਿਸਾਨ ਮੋਰਚੇ ਦੇ ਵੱਖ-ਵੱਖ ਲੀਡਰਾਂ ਨਾਲ ਗੱਲਬਾਤ ਚੱਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ